ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਚਰਚਾ ਕਰਾਂਗੇ ਸਵਾਦ ਖਾਣਾ ਸੌਖੇ ਤਰ੍ਹਾਂ ਬਣਾਉਣ ਦੀ। ਅੱਜ ਆਪਾਂ ਬਣਾਵਾਂਗੇ ਇਡਲੀ। ਇਡਲੀ ਵੈਸੇ ਤਾਂ ਦਕਸ਼ਿਣ ਭਾਰਤ ਦਾ ਖਾਣਾ ਹੈ, ਟੈਕਨੀਕ ਦਕਸ਼ਿਣ ਭਾਰਤ ਦੀ ਹੈ। ਇਸ ਟੈਕਨੀਕ ਨਾਲ ਚਾਈਨੀਜ਼ ਔਰ ਕੋਰੀਅਨ ਫੂਡ ਵੀ ਇਸੇ ਟੈਕਨੀਕ ਨਾਲ ਕੁੱਕ ਹੁੰਦੇ ਨੇ, ਸਟੀਮ ਦੇ ਵਿੱਚ ਚੀਜ਼ ਨੂੰ ਪਕਾ ਕੇ। ਤੋ ਆਪਾਂ ਜਿਹੜੇ ਸਾਡੇ ਇੱਥੇ ਦੇ ਇਨਗਰੀਡੀਐਂਟ ਹੈ, ਜਿਵੇਂ ਆਟਾ ਹੈ, ਕਰੀ ਪੱਤੇ ਦੀ ਜਗ੍ਹਾ ਧਨੀਆ, ਉਹ ਸਾਰੇ ਯੂਜ਼ ਕਰਾਂਗੇ ਔਰ ਤੁਸੀਂ ਦੇਖੋਗੇ ਕਿ ਕਿੰਨਾ ਖੂਬਸੂਰਤ ਟੇਸਟ ਬਣ ਕੇ ਬਾਹਰ ਨਿਕਲਦਾ। ਇਹ ਸਾਰੀ ਗੱਲ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਤੁਹਾਨੂੰ ਇੰਟਰਨੈਟ ਤੇ ਕਿਤੇ ਵੀ ਨਹੀਂ ਮਿਲੂਗੀ। ਇਹ ਟੈਕਸਚਰਸ ਦੀ, ਜਿਵੇਂ ਮੈਂ ਪਿਛਲੀ ਕਈ ਵੀਡੀਓਜ਼ 'ਚ ਗੱਲ ਕਰ ਰਿਹਾ, ਜਦੋਂ ਆਪਾਂ ਟੈਕਸਚਰਸ ਨੂੰ ਸਮਝ ਲਾਂਗੇ, ਉਦੋਂ ਆਪਾਂ ਇਸ ਤਰ੍ਹਾਂ ਨਵੀਂ ਚੀਜ਼ ਦੀ ਖੋਜ ਕਰ ਸਕਦੇ ਹਾਂ। ਇਡਲੀ ਬਣਾਵਾਂਗੇ, ਉਸ ਤੋਂ ਬਾਅਦ ਆਪਾਂ ਟਿੱਕੀ ਬਣਾਵਾਂਗੇ ਆਟੇ ਦੀ। ਆਟੇ ਦੀ ਇਡਲੀ, ਆਟੇ ਦੀ ਟਿੱਕੀ, ਜਿਹੜੀ ਆਲੂ ਦੀ ਟਿੱਕੀ ਤੋਂ ਵੀ ਕਈ ਗੁਣਾ ਜ਼ਿਆਦਾ ਸਵਾਦ ਹੋਊਗੀ। ਔਰ ਫਿਰ ਬਣਾਵਾਂਗੇ ਭੱਲੇ। ਸਾਊਥ ਇੰਡੀਅਨ, ਦਕਸ਼ਿਣ ਭਾਰਤ ਦੇ ਵਿੱਚ ਜਿਹੜੇ ਭੱਲੇ ਬਣਦੇ ਨੇ, ਦਾਲਾਂ ਦੇ ਭੱਲੇ ਬਣਦੇ ਨੇ, ਉਹਨਾਂ ਨੂੰ ਪਹਿਲਾਂ ਭਿਗਾਓ, ਕੁੱਟੋ, ਫਰਮੈਂਟੇਸ਼ਨ, ਇਹਦੇ ਵਿੱਚ ਕੁਝ ਕਰਨ ਦੀ ਜ਼ਰੂਰਤ ਨਹੀਂ ਹੈ, ਮਿੰਟਾਂ ਸਕਿੰਟਾਂ ਦੇ ਵਿੱਚ ਬਣੂਗੀ। ਇਡਲੀ ਜਿਹੜੀ ਆਪਾਂ ਬਣਾਵਾਂਗੇ, ਜਿਹੜੇ ਮੇਰੇ ਵੀਰ ਭਰਾ ਭੈਣਾਂ ਜਿਹਨਾਂ ਨੂੰ ਫੁਲਕਾ ਬਣਾਉਣ ਤੋਂ ਮਤਲਬ ਥੋੜਾ ਲੱਗਦਾ ਕਿ ਟਾਈਮ ਜ਼ਿਆਦਾ ਲੱਗੂਗਾ, ਉਹ ਇਹਨੂੰ ਬਣਾਉਣ ਔਰ ਦਾਲ ਦੇ ਨਾਲ, ਸਾਂਬਰ ਦੇ ਨਾਲ ਨਹੀਂ, ਦਾਲ ਦੇ ਨਾਲ ਖਾਓ ਤਾਂ ਇਹ ਪੰਜਾਬੀ ਡਿਸ਼ ਹੀ ਹੋ ਜਾਊਗੀ। ਇਡਲੀ ਜਿਹੜੀ ਬਣਾਉਣੀ ਹੈ, ਉਹਦੇ ਵਾਸਤੇ ਆਪਾਂ ਤੁਹਾਨੂੰ ਸਭ ਨੂੰ ਪਤਾ ਕਿ ਉਹਨੂੰ ਸਟੀਮ ਕਰਨਾ। ਤਾਂ ਸਟੀਮ ਕਰਨ ਵਾਸਤੇ ਆਪਾਂ ਨੂੰ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਂਦੀਆਂ, ਜਿਵੇਂ ਇਹ ਮਿਲ ਜਾਂਦਾ, ਇਹਦੇ ਵਿੱਚ ਇਹ ਪਲਾਸਟਿਕ ਦਾ 40-50 ਰੁਪਏ ਦਾ ਮਿਲ ਜਾਂਦਾ। ਇਸ ਤਰ੍ਹਾਂ ਦਾ ਜੇ ਆਪਾਂ ਲੈ ਲਈਏ, ਮੈਂ ਇੱਥੇ ਪਲਾਸਟਿਕ ਦੀ ਸਿਫਾਰਿਸ਼ ਨਹੀਂ ਕਰ ਰਿਹਾ। ਉਸ ਤੋਂ ਬਾਅਦ ਇੱਕ ਕੋਈ ਵੀ ਘਰ ਆਪਣੇ ਕੋਲੇ ਪੈਨ ਹੋਵੇ, ਫਰਾਈ ਪੈਨ ਹੋਵੇ, ਇਹਦੇ ਵਿੱਚ ਕੁਝ ਵੀ ਰੱਖ ਲਓ ਥੱਲੇ, ਕੋਈ ਕੌਲੀ, ਕਟੋਰੀ, ਥੱਲੇ ਪਾਣੀ ਪਾ ਲੈਣਾ। ਇਹ ਜਿਹੜੀ ਚੀਜ਼ ਹੈ, ਇਹ ਪਾਣੀ ਦੇ ਨਾਲ ਨਾ ਲੱਗੇ, ਉੱਪਰੋਂ ਇਹਨੂੰ ਢੱਕ ਦੇਣਾ ਤੇ ਇਹਨੂੰ ਇੱਕ ਵਾਰੀ ਗਰਮ ਕਰ ਦੇਣਾ। ਸਟੀਮ ਬਣ ਗਈ, ਸਟੀਮ ਦੇ ਵਿੱਚ ਜੋ ਵੀ ਇਹਦੇ ਵਿੱਚ ਪਾਵਾਂਗੇ ਉਹ ਪੱਕੀ ਜਾਊਗਾ। ਇਹਦੇ ਵਿੱਚ ਨਾ ਉੱਪਰ ਇੱਕ ਹੋਲ ਹੁੰਦਾ, ਇਹ ਸੁਰਾਖ ਕਦੀ ਵੀ ਬੰਦ ਨਹੀਂ ਕਰਨਾ, ਕਦੀ ਵੀ ਅੰਦਰਲਾ ਪ੍ਰੈਸ਼ਰ ਵਧਣ ਨਹੀਂ ਦੇਣਾ। ਇਸ ਤੋਂ ਇਲਾਵਾ ਬਾਜ਼ਾਰ ਦੇ ਵਿੱਚ ਕੁੱਕਰ ਦੇ ਵਿੱਚ ਰੱਖਣ ਵਾਲੇ ਵੀ ਆਪਾਂ ਨੂੰ ਮਿਲਦੇ ਨੇ। ਇਹਨਾਂ ਦੇ ਵਿੱਚ ਗੈਪ ਬਹੁਤ ਥੋੜਾ ਹੁੰਦਾ। ਤੋ ਜਦੋਂ ਆਪਾਂ ਸੈਟਿੰਗ ਕਰਨੀ, ਆਪਾਂ ਇਹ ਦੇਖੀਏ ਕਿ ਇਹ ਜਿਹੜੀ ਡੂੰਘਾਈ ਹੈ, ਇਹ ਦੋਨਾਂ ਡੂੰਘਾਈਆਂ ਦੇ ਵਿਚਾਲੇ ਆ ਜੇ ਸੈਂਟਰ 'ਚ, ਤਾਂ ਕਿ ਥੱਲੇ ਵਾਲੀ ਫੁੱਲ ਕੇ ਇਹਦੇ ਨਾਲ ਟੱਚ ਨਾ ਹੋਵੇ। ਇਹ ਵੀ ਮਿਲਦੇ ਨੇ ਬਾਜ਼ਾਰ 'ਚ, 200-300 ਰੁਪਏ ਦਾ ਮਿਲ ਜਾਂਦਾ। ਤਾਂ ਇਹਨੂੰ ਆਪਾਂ ਕਿਸੇ ਵੀ ਕੁੱਕਰ ਦੇ ਵਿੱਚ ਰੱਖ ਸਕਦੇ ਹਾਂ। ਕੁੱਕਰ ਹੋਵੇ, ਪਤੀਲਾ ਹੋਵੇ, ਕੜਾਹੀ ਹੋਵੇ, ਇਹ ਕੁੱਕਰ ਵਾਸਤੇ ਬਣਿਆ ਹੋਇਆ, ਤਾਂ ਇਸ ਤਰ੍ਹਾਂ ਇਹ ਕੁੱਕਰ ਦੇ ਅੰਦਰ ਚਲਾ ਜਾਊਗਾ। ਕੁੱਕਰ ਦੇ ਵਿੱਚ ਰੱਖਣ ਵੇਲੇ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਕੁੱਕਰ ਦਾ ਢੱਕਣ, ਵੈਸੇ ਤਾਂ ਤੁਸੀਂ ਜੇ ਲਾਉਂਦੇ ਹੋ ਤਾਂ ਇਹ ਜਿਹੜਾ ਉੱਪਰੋਂ ਵੇਟ ਹੈ, ਇਹ ਹਟਾ ਦੇਣਾ ਤਾਂ ਕਿ ਅੰਦਰੋਂ ਸਟੀਮ ਦਾ ਪ੍ਰੈਸ਼ਰ ਨਾ ਬਣੇ। ਪ੍ਰੈਸ਼ਰ ਬਣਿਆ ਤਾਂ ਟੈਂਪਰੇਚਰ ਵੱਧ ਜਾਊਗਾ, ਤਾਂ ਗੜਬੜ ਹੋ ਜਾਊਗੀ ਸਾਰੀ ਦੀ ਸਾਰੀ। ਜਾਂ ਇਹ ਢੱਕਣ ਨਾ ਲਾਓ, ਇਹਦੇ ਉੱਤੇ ਕੋਈ ਥਾਲੀ ਥੂਲੀ ਰੱਖ ਦਿਓ, ਤਾਂ ਵੀ ਚੱਲੂਗਾ ਕੰਮ। ਉਸ ਤੋਂ ਬਾਅਦ ਜਿਹਦੇ 'ਚ ਆਪਾਂ ਕੁੱਕ ਕਰਾਂਗੇ, ਉਹ ਇਹ ਹੈਗਾ ਨਾਰਮਲ ਤੁਹਾਡਾ ਮੋਲਡ ਹੈ। ਇਹ ਥੱਲਿਓਂ ਤੁਸੀਂ ਦੇਖ ਰਹੇ ਹੋ ਕੌਲੀ ਸ਼ੇਪ ਦਾ। ਇੱਕ ਨਾ ਵੱਡੀ ਇਡਲੀ ਬਣਾਉਣ ਵਾਸਤੇ ਵੀ ਆਂਦਾ, ਉਹ ਇਸ ਤਰ੍ਹਾਂ ਦਾ ਹੁੰਦਾ, ਥੋੜ੍ਹਾ ਜਿਹਾ ਚੌਰਸ। ਇਹਦੇ 'ਚ ਆਪਾਂ ਕਰਾਂਗੇ, ਅੱਜ ਦੀ ਜਿਹੜੀ ਕੁਕਿੰਗ ਹੈ ਇਹਦੇ ਵਿੱਚ ਕਰਾਂਗੇ। ਤੇ ਹੁਣ ਰੌਲਾ ਕੀ ਹੈ, ਇਡਲੀ ਹੈ, ਭੱਲਾ ਹੈ, ਟਿੱਕੀ ਹੈ, ਮੋਟੀ ਹੁੰਦੀ ਹੈ ਇਹ। ਇਹਨੂੰ ਅੰਦਰੋਂ ਜੇ ਆਪਾਂ ਤੇਲ ਦੇ ਵਿੱਚ ਜੇ ਫਰਾਈ ਕਰਦੇ ਹਾਂ, ਤੇਲ ਬਾਹਰੋਂ ਗਰਮ ਹੋਊਗਾ, ਅੰਦਰ ਤੱਕ ਉਹਨੂੰ ਟੈਂਪਰੇਚਰ ਪਹੁੰਚਦੇ ਪਹੁੰਚਦੇ ਸਮਾਂ ਲੱਗ ਜਾਊਗਾ, ਤਾਂ ਉੱਪਰੋਂ ਹਾਰਡ ਹੋ ਜਾਊਗੀ, ਜ਼ਿਆਦਾ ਬੇਕ ਹੋ ਜਾਊਗੀ। ਤਾਂ ਜੇ ਆਪਾਂ ਕਹੀਏ ਕਿ ਤੇਲ ਦਾ ਟੈਂਪਰੇਚਰ ਘੱਟ ਰੱਖ ਲਈਏ 100 ਡਿਗਰੀ ਦੇ ਆਸ-ਪਾਸ, ਤਾਂ ਉਹ ਤੇਲ ਅੰਦਰ ਖਿੱਚ ਲੂਗਾ। ਤਾਂ ਜਿਹੜੀ ਬੋਇਲਿੰਗ ਹੈ, ਸਟੀਮ ਦੇ ਵਿੱਚ ਜਿਹੜੀ ਕੁਕਿੰਗ ਹੈ, ਬੈਸਟ ਹੈ ਜਦੋਂ ਆਪਾਂ ਕਿਸੇ ਥਿਕ ਚੀਜ਼ ਨੂੰ ਅੰਦਰ ਤੱਕ ਕੁੱਕ ਕਰਨਾ। ਕਾਰਨ ਪਾਣੀ ਦਾ ਟੈਂਪਰੇਚਰ 100 ਤੋਂ ਉੱਪਰ ਜਾਂਦਾ ਹੀ ਨਹੀਂ ਹੈਗਾ, 80, 90 ਦੇ ਉੱਪਰ ਭਾਫ ਬਣਦੀ ਹੈ। ਤਾਂ ਹੌਲੀ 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 ਬਾਹਰਲੀ ਟੈਂਪਰੇਚਰ 80, 90 ਤੋਂ ਜ਼ਿਆਦਾ ਜਾਣਾ ਹੀ ਨਹੀਂ, ਹੌਲੀ ਹੌਲੀ ਅੰਦਰ ਤੱਕ ਗਰਮ ਹੋ ਜਾਂਦਾ ਔਰ ਇੱਕ ਸਾਰ ਕੁਕਿੰਗ ਹੁੰਦੀ ਹੈ ਸਾਰੀ ਦੀ ਸਾਰੀ। ਜੇ 1-2 ਮਿੰਟ ਵੱਧ ਵੀ ਲੱਗ ਜਾਣ ਤਾਂ ਵੀ ਕੋਈ ਫਰਕ ਨਹੀਂ, ਕਿਉਂਕਿ ਟੈਂਪਰੇਚਰ ਵਧਣਾ ਹੀ ਨਹੀਂ ਉਸ ਤੋਂ ਜ਼ਿਆਦਾ। ਤਾਂ ਇਹਨੂੰ ਆਪਾਂ 13 ਮਿੰਟ ਵਾਸਤੇ ਕੁੱਕ ਕਰਾਂਗੇ। ਵੈਸੇ 11-12 ਮਿੰਟ ਦੇ ਵਿੱਚ ਕੁੱਕ ਹੋ ਜਾਂਦੀ ਹੈ, ਪਰ ਇੱਕ ਅੱਧਾ ਮਿੰਟ ਉੱਪਰ ਰੱਖਦੇ ਹਾਂ ਤਾਂ ਉਹਦੇ ਨਾਲ ਸੇਫ ਰਹਿੰਦਾ। ਤਾਂ ਜਿਹੜਾ ਪਾਣੀ ਆਪਾਂ ਪਾਣਾ ਇਹਦੇ ਵਿੱਚ, ਮੇਰੇ ਕੋਲ ਇਡਲੀ ਮੇਕਰ ਹੈਗਾ, ਇਹਦੇ ਵਿੱਚ ਤੁਸੀਂ ਥੱਲੇ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ। ਪਾਣੀ ਇਹਦੇ 'ਚ 1-1.5 ਗਲਾਸ ਹੀ ਪਾਣਾ ਤਾਂ ਕਿ ਜਿਹੜਾ ਤੁਹਾਡਾ ਸਾਂਚਾ ਹੈ ਉਹਨੂੰ ਪਾਣੀ ਨਾ ਲੱਗੇ। ਤੇ ਇਹਦੀ ਜਿਹੜੀ ਆਂਚ ਰੱਖਣੀ ਹੈ, ਇੱਕ ਵਾਰੀ ਇਹਨੂੰ ਬੋਇਲ ਕਰਨਾ, ਉਸ ਤੋਂ ਬਾਅਦ ਇਹਨੂੰ ਮੀਡੀਅਮ ਜਾਂ ਲੋ ਕਰ ਦੇਣਾ। ਜੇ ਇਹਨੂੰ ਹਾਈ ਫਲੇਮ ਦੇ ਉੱਤੇ ਵੀ ਰੱਖਾਂਗੇ ਤਾਂ ਫਰਕ ਕੋਈ ਨਹੀਂ ਪੈਣਾ, ਫਰਕ ਸਿਰਫ ਇਹ ਪਊਗਾ ਕਿ ਪਾਣੀ ਛੇਤੀ ਉੱਡ ਜਾਊਗਾ। ਪਾਣੀ ਜੇ ਉੱਡ ਗਿਆ ਤਾਂ ਫਿਰ ਆਪਣੀ ਕੁਕਿੰਗ ਜਿਹੜੀ ਹੈ ਸਟਾਪ ਹੋ ਜਾਊਗੀ। ਤਾਂ ਇਸ ਕਰਕੇ ਇਹਨੂੰ ਇੱਕ ਵਾਰੀ ਉਬਾਲਣ ਤੋਂ ਬਾਅਦ ਇਹਦੀ ਫਲੇਮ ਨੂੰ ਘੱਟ ਕਰ ਲੈਣਾ। ਜੇ ਤਾਂ ਤੁਹਾਡਾ ਵੱਡੀ ਉਹਦੇ ਉੱਤੇ ਪਿਆ ਗੈਸ ਦੇ ਉੱਪਰ, ਫਿਰ ਤਾਂ ਬਿਲਕੁਲ ਲੋ ਫਲੇਮ ਕਰ ਦੋਗੇ ਤਾਂ ਵੀ ਸਟੀਮ ਬਣੀ ਜਾਊਗੀ। ਜੇ ਤੁਹਾਡਾ ਛੋਟੀ ਗੈਸ ਤੇ ਪਿਆ, ਜੇ ਬਿਲਕੁਲ ਤੁਸੀਂ ਲੋ ਫਲੇਮ ਦੇ ਉੱਤੇ ਕਰਤਾ, ਉੱਥੇ ਜੇ ਸਟੀਮ ਬਣਨੀ ਬੰਦ ਹੋਊਗੀ ਤਾਂ ਵੀ ਕੁਕਿੰਗ ਰੁਕ ਜੂਗੀ। ਤਾਂ ਇਹਦਾ ਥੋੜ੍ਹਾ ਹਿਸਾਬ ਲੈ ਲੈਣਾ। ਜੇ ਵੱਡੀ ਗੈਸ ਦੇ ਉੱਤੇ ਫੁੱਲ ਦੇ ਉੱਤੇ ਉਬਾਲ ਲਓ, ਉਸ ਤੋਂ ਬਾਅਦ ਉਹਨੂੰ ਜ਼ੀਰੋ ਦੇ ਉੱਤੇ ਕਰ ਦਿਓ, ਹੌਲੀ ਹੌਲੀ ਸਟੀਮ ਬਣਦੀ ਚਲੀ ਜਾਊਗੀ। ਉਸ ਤੋਂ ਬਾਅਦ ਇਹ ਜਿਹੜੇ ਮੋਲਡ ਨੇ, ਜਿਨ੍ਹਾਂ ਦੇ ਵਿੱਚ ਆਪਾਂ ਪਕਾਣੀ ਹੈ ਇਡਲੀ, ਇਹਨਾਂ ਨੂੰ ਤੇਲ ਲਗਾਉਣਾ ਜ਼ਰੂਰੀ ਹੈ ਤਾਂ ਕਿ ਇਹਨੂੰ ਪਕੜੇ ਨਾ ਆਪਣਾ ਜਿਹੜਾ ਬੈਟਰ ਹੈ। ਤੋ ਇਹਦੇ ਵਿੱਚ ਜਦੋਂ ਤੁਸੀਂ ਤੇਲ ਲਾਣਾ ਹੈ, ਇਸ ਚੀਜ਼ ਦਾ ਧਿਆਨ ਰੱਖਣਾ ਕਿ ਇਹ ਕਿਨਾਰਿਆਂ ਤੋਂ ਬਾਹਰ ਉੱਪਰਲੇ ਪਾਸੇ ਵੀ ਤੇਲ ਲਗਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਜਦੋਂ ਫੁੱਲ ਕੇ ਉੱਪਰ ਆ ਜਾਂਦਾ ਨਾ, ਫਿਰ ਇੱਥੇ ਚਿਪਕ ਜਾਂਦਾ ਤੇ ਫਿਰ ਜਦੋਂ ਤੁਸੀਂ ਉਹਨੂੰ ਕੱਢੋਗੇ ਉਦੋਂ ਉਹ ਟੁੱਟ ਜਾਊਗਾ। ਤੋ ਇਹਦੇ ਅੰਦਰ ਕੁਕਿੰਗ ਆਇਲ ਜਿਹੜਾ ਉਹ ਚੰਗੀ ਤਰ੍ਹਾਂ ਆਪਾਂ ਲਗਾ ਦਾਂਗੇ। ਆਪਣਾ ਪਾਣੀ ਗਰਮ ਹੋ ਗਿਆ, ਮੋਲਡਾਂ ਦੇ ਵਿੱਚ ਕੁਕਿੰਗ ਆਇਲ ਲੱਗ ਗਿਆ। ਹੁਣ ਆਪਾਂ ਰਲਾਉਂਦੇ ਹਾਂ ਇੰਗਰੀਡੀਐਂਟਸ। ਤੋ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ, ਹੀਰੋ ਇੰਗਰੀਡੀਐਂਟ, ਉਹ ਹੈ ਆਟਾ। ਘਰ 'ਚ ਜਿਹੜਾ ਵੀ ਆਟਾ ਵਰਤਦੇ ਆ ਉਹੀ ਆਟਾ, 1 ਕੱਪ ਆਟਾ। ਇੱਥੇ ਤਾਂ ਸਭ ਨੂੰ ਬੇਨਤੀ ਹੈ ਕਿ ਇਹਨੂੰ ਤੋਲ ਲਈਏ ਤਾਂ ਮਜ਼ਾ ਆ ਜਾਊਗਾ, 150 ਗ੍ਰਾਮ, ਕਿਉਂਕਿ ਇਹਦੇ 'ਚ 125 ਗ੍ਰਾਮ ਵੀ ਆ ਜਾਂਦਾ ਤੇ ਠੋਕ ਕੇ ਭਰਦੇ ਹੋ ਤਾਂ 150 ਗ੍ਰਾਮ ਆ ਜਾਂਦਾ। ਵੈਸੇ ਰੈਸਿਪੀ ਬਹੁਤ ਫੋਰਗਿਵਿੰਗ ਹੈ, 10-20 ਗ੍ਰਾਮ ਇੱਧਰ ਉੱਧਰ ਨਾਲ ਕੁਝ ਹੋਣ ਵਾਲਾ ਨਹੀਂ ਹੈ, ਪਰ ਜੇ ਪ੍ਰੋਪਰ ਮਜ਼ਾ ਲੈਣਾ ਤਾਂ ਫਿਰ ਇੱਕ ਕੰਡਾ ਆਪਾਂ ਜ਼ਰੂਰ ਲੈ ਲਈਏ। ਤੋ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਡਰਾਈ ਇੰਗਰੀਡੀਐਂਟਸ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ 1 ਚਮਚ ਜਿਹੜਾ ਤੁਹਾਡਾ ਨਮਕ ਹੈ, 1.5% ਨਮਕ ਹੋਣਾ ਚਾਹੀਦਾ, ਮੈਂ ਪਹਿਲਾਂ ਵੀ ਦੱਸਿਆ। 1 ਚਮਚ ਹੁੰਦਾ 6 ਗ੍ਰਾਮ। ਨਮਕ ਜ਼ਿਆਦਾ ਹੋਇਆ ਤਾਂ ਕੜਵਾ ਹੋ ਜਾਊਗਾ, ਸਵਾਦ ਖਤਮ ਹੋ ਜਾਊਗਾ। ਜੇ ਨਮਕ ਘੱਟ ਹੋਇਆ ਤਾਂ ਵੀ ਸਵਾਦ ਨਹੀਂ ਆਉਣਾ, ਕਿਉਂਕਿ ਨਮਕ ਨੇ ਸਾਰੇ ਟੇਸਟ ਨੂੰ ਉਭਾਰ ਕੇ ਲੈ ਕੇ ਆਉਣਾ, ਇਹ ਕੰਮ ਹੈ ਨਮਕ ਦਾ। ਤੋ 5 ਗ੍ਰਾਮ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ। ਔਰ ਉਸ ਤੋਂ ਬਾਅਦ 1/4 ਚਮਚ ਜਿਹੜਾ ਉਹ ਪਾਵਾਂਗੇ ਹਿੰਗ ਦਾ, 1/4 ਇਹਦੇ ਵਿੱਚ ਚਮਚ ਜਿਹੜਾ ਹੈਗਾ ਉਹ ਪਾਵਾਂਗੇ ਆਪਾਂ ਰਾਈ ਦਾ, ਔਰ ਇਹਦੇ ਵਿੱਚ ਅਜਵਾਇਨ 1/4 ਚਮਚ। ਅਜਵਾਇਨ ਵੀ ਬੜਾ ਕ੍ਰਿਟੀਕਲ ਹੁੰਦਾ, ਜ਼ਿਆਦਾ ਪਾ ਦਿਓ ਤਾਂ ਕੜਵਾ ਹੋ ਜਾਂਦਾ, ਹੱਥ ਤੇ ਮਸਲ ਕੇ ਇਹ ਵੀ ਪਾਵਾਂਗੇ। ਔਰ ਦੂਸਰਾ ਜਿਹੜਾ ਇੰਗਰੀਡੀਐਂਟ ਆਪਣਾ ਨਾਰਥ ਇੰਡੀਅਨ ਕੁਜ਼ੀਨ ਦਾ ਸਭ ਤੋਂ ਵਧੀਆ, ਉਹ ਹੈਗਾ ਤੁਹਾਡੀ ਕਸੂਰੀ ਮੇਥੀ। ਇਹ ਤੁਸੀਂ ਅੱਧਾ ਚਮਚ ਕਸੂਰੀ ਮੇਥੀ, ਇਹਨੂੰ ਵੀ ਹੱਥ ਦੇ ਉੱਤੇ ਰਗੜ ਕੇ ਪਾਵਾਂਗੇ ਆਪਾਂ। ਉਸ ਤੋਂ ਬਾਅਦ ਇਹਦੇ ਵਿੱਚ ਅੱਧਾ ਚਮਚ ਆਪਾਂ ਪਾਵਾਂਗੇ ਸੌਂਫ, ਔਰ ਅੱਧਾ ਚਮਚ ਹੀ ਪਾਵਾਂਗੇ ਜੀਰਾ, ਔਰ 1 ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਧਨੀਆ। ਪਰ ਧਨੀਆ ਜਿਹੜਾ ਹੈਗਾ, ਸਾਬੁਤ ਧਨੀਏ ਨੂੰ ਆਪਾਂ ਨੂੰ ਕੁੱਟਣਾ ਪੈਣਾ। ਤੋ ਸਾਬੁਤ ਧਨੀਆ 1 ਚਮਚ, ਅੱਧਾ ਵੱਡਾ ਚਮਚ ਆਪਾਂ ਪਾਵਾਂਗੇ ਛੋਲਿਆਂ ਦੀ ਦਾਲ, ਅੱਧਾ ਵੱਡਾ ਚਮਚ ਆਪਾਂ ਪਾਵਾਂਗੇ ਮਾਹਾਂ ਦੀ ਦਾਲ ਧੁਲੀ ਹੋਈ। ਔਰ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ 5 ਗ੍ਰਾਮ ਇਨੋ, ਚਾਹੇ ਤੋਲ ਕੇ ਪਾ ਲਓ, ਚਾਹੇ ਇੱਕ ਪਾਊਚ ਪਾ ਲਓ, 5 ਗ੍ਰਾਮ ਦਾ ਹੀ ਹੁੰਦਾ। ਇਹ ਇਨੋ ਨੇ ਇਹਨੂੰ ਫੁਲਾਣਾ ਹੈ। ਇਸੇ ਕਰਕੇ ਆਪਾਂ ਪ੍ਰੈਪਰੇਸ਼ਨ ਪਹਿਲਾਂ ਕਰ ਰਹੇ ਸੀਗੇ, ਕਿਉਂਕਿ ਜਦੋਂ ਹੀ ਪਾਣੀ ਆਪਾਂ ਇਹਦੇ ਵਿੱਚ ਪਾ ਗਿਆ, ਇਹ ਭਾਈ ਸਾਹਿਬ ਨੇ ਉਬਲਣਾ ਸ਼ੁਰੂ ਹੋ ਜਾਣਾ। ਤੇ ਜੇ ਆਪਾਂ ਇਹਨੂੰ ਛੱਡਤਾ, ਇਹਦੀ ਗੈਸ ਸਾਰੀ ਨਿਕਲ ਗਈ, ਤਾਂ ਜਿਹੜਾ ਆਪਣਾ ਇਡਲੀ ਹੈ ਉਹ ਫਲਫੀ ਨਹੀਂ ਬਣੂਗੀ, ਉਹ ਸਖਤ ਹੋ ਜਾਊਗੀ ਡਲੇ ਵਰਗੀ। ਤੋ ਇਸ ਕਰਕੇ ਸਾਰੀ ਪ੍ਰੈਪਰੇਸ਼ਨ ਪਹਿਲਾਂ ਕਰ ਲੈਣੀ ਆਪਾਂ। ਪਾਣੀ ਉਬਾਲ ਲੈਣਾ, ਮੋਲਡਾਂ ਦੇ ਵਿੱਚ ਤੇਲ ਲਗਾ, ਕੁਕਿੰਗ ਆਇਲ ਲਗਾ ਲੈਣਾ ਸਾਰਾ, ਸਾਰੇ ਡਰਾਈ ਇੰਗਰੀਡੀਐਂਟਸ ਪਾ ਲੈਣੇ ਨੇ। ਔਰ ਹੁਣ ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਕਰਾਂਗੇ ਮਿਕਸ। ਤੇ ਡੇਢ ਗੁਣਾ ਪਾਣੀ ਲੈਣਾ। ਡੇਢ ਗੁਣਾ ਪਾਣੀ ਇੱਕ ਕੱਪ ਦੇ ਵਿੱਚ ਹੁੰਦਾ 200 ਗ੍ਰਾਮ ਪਾਣੀ ਤੁਹਾਡਾ, ਤੋ ਇੱਕ ਕੱਪ ਪੂਰਾ, ਔਰ ਚੌਥਾਈ ਕੱਪ ਦੇ ਵਿੱਚ ਹੁੰਦਾ 50 ਗ੍ਰਾਮ, ਪਰ ਆਪਾਂ ਲੈਣਾ 225, ਤੋ ਇਹਦੇ 'ਚ 25 ਗ੍ਰਾਮ ਘੱਟ। ਜੇ ਤਾਂ ਕੰਡਾ ਹੋਊਗਾ ਫਿਰ ਤਾਂ ਤੁੱਕਾ ਲਾਉਣ ਦੀ ਲੋੜ ਨਹੀਂ। ਤੋ ਇਹਦੇ 'ਚ ਆਪਾਂ ਪਾਵਾਂਗੇ ਬਰੀਕ ਕਟਿਆ ਹੋਇਆ ਪਿਆਜ਼ ਕਰੀਬਨ 50 ਤੋਂ 60 ਗ੍ਰਾਮ, ਔਰ ਸਭ ਤੋਂ ਇੰਪੋਰਟੈਂਟ ਕਿੰਗ ਆਫ ਕਿਚਨ ਧਨੀਆ ਜੀ ਮਹਾਰਾਜ, ਇਹ ਵੀ ਪਾਵਾਂਗੇ ਇਹਦੇ 'ਚ ਬਰੀਕ ਕਟਿਆ ਹੋਇਆ।
ਤੋ ਇਹ ਸਾਊਥ ਇੰਡੀਅਨ ਨਹੀਂ ਬਣ ਰਿਹਾ, ਇਹ ਦੇਸੀ ਪੰਜਾਬੀ ਖਾਣਾ ਬਣ ਰਿਹਾ ਹੈ। ਨਾਂ ਬੇਸ਼ੱਕ ਇਹਦਾ ਇਡਲੀ ਹੈ। ਤਾਂ ਕਮੈਂਟ ਦੇ ਵਿੱਚ ਨਾ ਤੁਸੀਂ ਕੋਈ ਪੰਜਾਬੀ ਅੱਖਰ ਘੜ ਕੇ ਦਿਓ ਇਡਲੀ ਵਾਸਤੇ, ਕਿਉਂਕਿ ਇਨਗਰੀਡੀਐਂਟਸ ਤਾਂ ਸਾਰੇ ਇਹ ਪੰਜਾਬੀ ਨੇ ਆਪਣੇ, ਸਿਰਫ ਟੈਕਨੀਕ ਹੀ ਜਿਹੜੀ ਹੈ ਉਹ ਦੱਖਣੀ ਭਾਰਤ ਦੀ ਹੈ ਜਾਂ ਚਾਈਨਾ ਦੀ ਜਾਂ ਕੋਰੀਆ ਦੀ। ਤਾਂ ਟੈਕਨੀਕ ਤਾਂ ਕੋਈ ਵੀ ਕਿਤੇ ਵੀ ਵਰਤ ਸਕਦਾ। ਤਾਂ ਇਹਦੇ ਵਾਸਤੇ ਤੁਸੀਂ ਮੈਨੂੰ ਇੱਕ ਨਾਮ ਸੁਜੈਸਟ ਕਰਨਾ ਵੀ ਇਡਲੀ ਦੀ ਜਗ੍ਹਾ ਅਸੀਂ ਇਹਨੂੰ ਕੀ ਕਹੀਏ। ਤਾਂ ਬੈਟਰ ਆਪਣਾ ਹੋ ਗਿਆ ਤਿਆਰ। ਇਸ ਤੋਂ ਬਾਅਦ ਆਪਾਂ ਇੱਕ ਚਮਚ ਲਵਾਂਗੇ ਔਰ ਇਹਦੇ ਵਿੱਚ ਇਹਨੂੰ ਪਾਣਾ ਸ਼ੁਰੂ ਕਰਾਂਗੇ। ਤੋ ਇਹਨਾਂ ਨੂੰ ਆਪਾਂ ਵਿੱਚ ਕਰ ਲੈਣਾ ਫਿੱਟ ਤੇ ਇਹਨੂੰ ਰੱਖਣਾ ਇਹਦੇ 'ਚ। ਮੈਂ ਡਿਸਟੈਂਸ ਦੇਖੋ ਪਹਿਲਾਂ ਹੀ ਜ਼ਿਆਦਾ ਲਿਆ ਹੋਇਆ, ਜਿੰਨਾ ਮਰਜ਼ੀ ਫੁੱਲੀ ਜਾਵੇ ਇਹ। ਤੋ ਇਹਨੂੰ ਆਪਾਂ ਇਹਦੇ ਵਿੱਚ ਰੱਖ ਦਾਂਗੇ ਔਰ ਇਹਨੂੰ ਢੱਕ ਦਾਂਗੇ। ਗੈਸ ਆਪਣੀ 0 ਤੇ 13 ਮਿੰਟ, ਸਿਰਫ 13 ਮਿੰਟ। 13 ਮਿੰਟ ਬਾਅਦ ਇਹਨੂੰ ਖੋਲਾਂਗੇ ਔਰ ਤੁਸੀਂ ਦੇਖਣਾ ਕਿ ਕਿੰਨੀ ਸ਼ਾਨਦਾਰ ਇਡਲੀ ਤਿਆਰ ਹੈ। ਤੋ 13 ਮਿੰਟ ਹੋ ਗਏ ਪੂਰੇ, ਹੁਣ ਆਪਾਂ ਇਹਨੂੰ ਖੋਲਦੇ ਹਾਂ। ਆਹ ਦੇਖੋ, ਕਿਆ ਸ਼ਾਨਦਾਰ ਇਡਲੀ ਜਿਹੜੀ ਆਟੇ ਦੀ ਇਡਲੀ ਬਣ ਕੇ ਜਿਹੜੀ ਇਹ ਤਿਆਰ ਹੋਈ ਹੈ। ਹੁਣ ਇਹਨੂੰ ਆਪਾਂ ਨੂੰ, ਉਹ ਤੁਹਾਡਾ ਭਲਾ ਹੋ ਜੇ, ਗਰਮ ਹੈ, ਕੋਈ ਗੱਲ ਨਹੀਂ। ਆਹਾ ਹਾ ਹਾ, ਇਹਨੂੰ 5 ਤੋਂ 6 ਮਿੰਟ ਇਹਨੂੰ ਠੰਡਾ ਹੋਣ ਦੇਵਾਂਗੇ, ਫਿਰ ਕਰਾਂਗੇ ਡੀਮੋਲਡਿੰਗ। ਥੋੜਾ ਜਿਹਾ ਇਹ ਆਪਣਾ ਆਕਾਰ ਲੈ ਲਵੇ। ਮਿਲਦੇ ਹਾਂ 6 ਮਿੰਟ ਬਾਅਦ। ਤਾਂ ਹੁਣ ਆਪਾਂ ਕਰ ਰਹੇ ਹਾਂ ਡੀਮੋਲਡ। ਦੇਖੋ, ਜਿਹੜਾ ਤੁਹਾਨੂੰ ਮੈਂ ਬਾਰ-ਬਾਰ ਕਹਿੰਦਾ ਨਾ ਕਿ ਸਟੈਂਡਰਡਾਈਜ਼ ਕਰ ਲਈਏ, ਆਹ ਹੁੰਦਾ। ਆਹ ਦੇਖੋ, ਇਹ ਪੂਰੀ ਇੱਕ ਕੜਛੀ ਦੇ ਹਿਸਾਬ ਨਾਲ ਪਾਇਆ, ਇਹਦੀ ਸ਼ਕਲ ਇੱਕਦਮ ਫਸਟ ਕਲਾਸ ਆਈ ਹੈ। ਇਹਨਾਂ 'ਚ ਥੋੜਾ ਥੋੜਾ ਵੱਧ ਪੈ ਗਿਆ, ਤਾਂ ਹੀ ਆ ਦੋ ਖਾਲੀ ਰਹਿ ਗਏ, ਤਾਂ ਇਹ ਉੱਪਰ ਨੂੰ ਫੁੱਲ ਗਏ। ਇਸ ਕਰਕੇ ਨਾ ਅੰਦਾਜ਼ਾ ਅੰਦਾਜ਼ਾ ਹੀ ਹੁੰਦਾ, ਤੁੱਕਾ ਤੁੱਕਾ ਹੀ ਹੁੰਦਾ ਤੇ ਸਹੀ ਚੀਜ਼ ਜਿਹੜੀ ਸਹੀ ਉਹ ਹੁੰਦੀ ਆ। ਦੇਖੋ, ਇਹਦੀ ਸ਼ਕਲ ਕਿੰਨੀ ਸ਼ਾਨਦਾਰ ਬਣ ਕੇ ਆਈ ਹੈ। ਇਹ ਹੋਇਆ ਇਹਨਾਂ ਨੂੰ ਵੀ ਕੁਝ ਨਹੀਂ, ਥੱਲਿਓਂ ਤਾਂ ਬਹੁਤ ਸ਼ਾਨਦਾਰ ਨੇ, ਪਰ ਜੇ ਆਪਾਂ ਨਾਪ ਤੋਲ ਕਰਕੇ ਚੀਜ਼ ਨੂੰ ਬਣਾਈਏ ਤਾਂ ਉਹ ਨਜ਼ਾਰਾ ਉਹਦਾ ਅਲੱਗ ਹੀ ਹੁੰਦਾ। ਜੇ ਆਪਾਂ ਇਹਨੂੰ ਤੋੜ ਕੇ ਦੇਖਦੇ ਹਾਂ, ਇੱਕ ਤਾਂ ਸੌਫਟ ਹੈ, ਬਹੁਤ ਵਧੀਆ। ਇਹ ਰੋਟੀ ਦਾ ਹੀ ਦੂਜਾ ਰੂਪ ਹੈ, ਇਹ ਸਮਝ ਕੇ ਚੱਲੋ। ਜਦੋਂ ਆਪਾਂ ਇਹਨੂੰ ਤੋੜ ਕੇ ਦੇਖਾਂਗੇ, ਦੇਖੋ ਕਿੰਨਾ ਸੋਹਣਾ ਟੈਕਸਚਰ ਹੈ। ਇਹਨੂੰ ਇਸੇ ਤਰ੍ਹਾਂ ਵੀ ਖਾ ਸਕਦੇ ਹਾਂ ਆਪਾਂ। ਯਕੀਨ ਮੰਨਿਓ, ਇੰਨੀ ਸ਼ਾਨਦਾਰ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੁਸੀਂ ਬਣਾਇਓ ਜ਼ਰੂਰ, ਇਹਨੂੰ ਟਾਈਮ ਹੀ ਨਹੀਂ ਕੁਛ ਲੱਗਣਾ ਔਰ ਇਹਨੂੰ ਦਾਲ ਦੇ ਨਾਲ ਖਾਓ ਤੁਸੀਂ। ਤੇ ਹੁਣ ਆਪਾਂ ਚੱਲਾਂਗੇ ਅੱਗੇ। ਹੁਣ ਆਪਾਂ ਬਣਾਵਾਂਗੇ ਟਿੱਕੀ। ਟਿੱਕੀ ਕਿਵੇਂ ਬਣੂਗੀ? ਸਿੰਪਲ ਹੈ, ਇਹਨੂੰ ਫਰਾਈ ਕਰ ਲਓ। ਇਹਨੂੰ ਫਰਾਈ ਕੀਤਾ ਤੇ ਟਿੱਕੀ ਬਣ ਗਈ। ਹੁਣ ਫਰਾਈ ਕਿਵੇਂ ਕਰਨਾ, ਆਓ ਮੈਂ ਦੱਸਦਾ ਤੁਹਾਨੂੰ। ਤਾਂ ਤੇਲ ਕਰਾਂਗੇ ਗਰਮ। ਸਮੋਸੇ ਦੇ ਵਿੱਚ ਤੁਹਾਨੂੰ ਯਾਦ ਹੈ 145 ਡਿਗਰੀ ਦੇ ਉੱਤੇ ਆਪਾਂ ਇਹਨੂੰ ਕੀਤਾ ਸੀਗਾ, ਤਲਿਆ ਸੀਗਾ। ਇਹਦੇ 'ਚ ਆਪਾਂ ਕਰਾਂਗੇ 160-65 ਡਿਗਰੀ ਦੇ ਉੱਪਰ। ਆ ਪੁਰਜਾ ਬੜਾ ਕੰਮ ਦਾ, ਲੈ ਲਓ, ਇਹ ਕੋਈ ਬਹੁਤਾ ਮਹਿੰਗਾ ਨਹੀਂ, ਇਹਨੇ ਇਦੋਂ ਸਸਤਾ, ਇਦੋਂ ਮਹਿੰਗਾ ਤਾਂ ਪਤੀਲਾ ਤਵਾ ਆਉਂਦਾ। ਤੋ ਇਹਦੇ ਵਿੱਚ ਕੀ ਹੈ ਕਿ ਆਪਾਂ ਜਿਹੜੀ 10-12 ਡਿਗਰੀ ਟੈਂਪਰੇਚਰ ਜ਼ਿਆਦਾ ਰੱਖਾਂਗੇ ਨਾ, ਪਹਿਲਾਂ ਤਾਂ ਫੁੱਲ ਫਲੇਮ ਤੇ ਚੱਲਣ ਦਿਓ, ਆ ਲੈਣ ਦਿਓ ਟੈਂਪਰੇਚਰ ਇਹਦਾ। ਉਹਦਾ ਬੈਨੀਫਿਟ ਇਹ ਹੈ ਕਿ ਬਾਹਰੋਂ ਜਲਦੀ ਕ੍ਰਿਸਪ ਹੋ ਜਾਊਗਾ ਔਰ ਅੰਦਰੋਂ ਤਾਂ ਐਂਡ ਤੱਕ ਇਹ ਪੱਕਿਆ ਹੋਇਆ, ਆਪਾਂ ਸਿਰਫ ਇਹਨੂੰ ਬਾਹਰੋਂ ਕ੍ਰਿਸਪ ਕਰਨਾ। ਚਾਹ ਦੇ ਨਾਲ ਖਾ ਸਕਦੇ ਹਾਂ ਆਪਾਂ ਐਜ਼ it is, ਇਹ ਸੌਸ ਦੇ ਨਾਲ ਖਾ ਸਕਦੇ ਹਾਂ। ਔਰ ਇਹਨੂੰ ਮੈਂ ਤੁਹਾਨੂੰ ਟਿੱਕੀ ਵਾਂਗੂ ਵੀ ਪਲੇਟਿੰਗ ਕਰਕੇ ਦਿਖਾਊਂਗਾ। ਆਪਾਂ ਇਹਦੇ ਵਾਸਤੇ ਇਮਲੀ ਦੀ ਚਟਨੀ ਤਿਆਰ ਕੀਤੀ ਹੈ। ਇੱਕ ਪਾਈਆ ਇਮਲੀ ਦੇ ਵਿੱਚੋਂ ਅੱਧਾ ਕਿਲੋ ਚਟਨੀ ਤਿਆਰ ਹੋਈ ਹੈ। ਕਿਵੇਂ ਇਹ ਬਣਦੀ ਹੈ, ਇਹਦੇ ਬਾਰੇ ਅਗਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ। ਹਰੀ ਚਟਨੀ ਵੀ ਆਪਾਂ ਤਿਆਰ ਕੀਤੀ ਹੋਈ ਹੈ। ਥੋੜ੍ਹੀ ਜਿਹੀ ਦਹੀਂ ਲੈ ਲਓ, ਇਹਨੂੰ ਰਿੜਕ ਲਓ ਤੇ ਚਾਟ ਮਸਾਲਾ ਉੱਪਰ ਬੁਰਕਣ ਵਾਸਤੇ। ਕੋਈ ਰਾਕਟ ਸਾਇੰਸ ਇਹਦੇ ਵਿੱਚ ਹੈ ਨਹੀਂ। ਇਹ ਲਓ ਜੀ, ਹੁਣ ਟੈਂਪਰੇਚਰ ਆ ਗਿਆ। ਹੁਣ ਆਪਾਂ ਇਹਦੇ ਵਿੱਚ ਤਲਾਂਗੇ ਆਪਣੀਆਂ ਇਡਲੀਆਂ। ਪੰਜਾਬੀ ਨਾਂ ਇਹਦਾ ਤੁਸੀਂ ਮੈਨੂੰ ਦੱਸਣਾ ਵੀ ਆਪਾਂ ਕੀ ਰੱਖੀਏ। ਦੋ ਦੋ ਕਰਕੇ, ਬਹੁਤ ਵੱਡਾ ਕੜਾਹਾ ਮੈਂ ਰੱਖਿਆ ਨਹੀਂ, ਦੋ ਦੋ ਕਰਕੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਫਰਾਈ ਕਰ ਲਾਂਗੇ। ਟੈਂਪਰੇਚਰ ਬਹੁਤ ਜ਼ਿਆਦਾ ਵੀ ਨਹੀਂ ਰੱਖਣਾ, ਆਰਾਮ ਨਾਲ ਇਹਨੂੰ ਆਪਾਂ ਨੂੰ 2-2.5 ਮਿੰਟ ਲੱਗਣਗੇ ਬਸ ਇਹਨੂੰ ਬਾਹਰੋਂ ਬਰਾਊਨ ਹੁੰਦੇ। ਸਿਰਫ 2 ਮਿੰਟ ਦੇ ਵਿੱਚ ਹੀ ਫਸਟ ਕਲਾਸ ਬਰਾਊਨ ਹੋ ਗਏ ਔਰ ਇੰਨੇ ਕ੍ਰਿਸਪੀ ਹੋਣਗੇ ਬਾਹਰੋਂ ਔਰ ਅੰਦਰੋਂ ਇੰਨੇ ਟੇਸਟੀ ਵੀ ਛੱਡ ਦੋ ਗੱਲਾਂ, ਇਹੋ ਜਿਹਾ ਕੁਝ ਨਹੀਂ ਖਾਇਆ ਹੋਣਾ। ਔਰ ਇਹ ਨਾ ਭੁੱਲਣਾ ਕਿ ਸਿਰਫ ਔਰ ਸਿਰਫ ਆਟਾ ਤੇ ਦੇਸੀ ਨਾਰਥ ਇੰਡੀਅਨ ਸਾਡੇ ਜਿਹੜੇ ਫਲੇਵਰ ਨੇ ਇਹਦੇ ਵਿੱਚ ਉਹ ਪਾਏ ਹੋਏ ਨੇ। ਤਾਂ ਦੇਖੋ ਕਿੰਨੀ ਸ਼ਾਨਦਾਰ ਇਹਦੇ ਤੇ ਕਲਰ ਆਇਆ। ਔਰ ਪਲੇਟਿੰਗ ਕਰਨ ਤੋਂ ਪਹਿਲਾਂ ਆਪਾਂ ਇਹਨੂੰ ਤੋੜ ਕੇ ਤਾਂ ਦੇਖ ਲਈਏ। ਇਸ ਤਰ੍ਹਾਂ ਵੀ ਤਾਂ ਆਪਾਂ ਖਾ ਸਕਦੇ ਹਾਂ ਇਹਨੂੰ। ਆਹਾ ਹਾ ਹਾ, ਗਰਮ ਹੈ, ਗਰਮ ਹੈ, ਗਰਮ ਹੈ। ਇੱਕ ਮਿੰਟ, ਚਾਕੂ ਨਾਲ ਕੱਟਦੇ ਹਾਂ। ਨਜ਼ਾਰੇਦਾਰ, ਸ਼ਾਨਦਾਰ। ਉੱਪਰੋਂ ਇਹ ਕ੍ਰਿਸਪ ਹੈ, ਅੰਦਰੋਂ ਮੋਇਸਟ ਔਰ ਇੰਨੀ ਟੇਸਟੀ ਵੀ ਛੱਡ ਦੋ ਗੱਲਾਂ। ਹੁਣ ਆਪਾਂ ਇਹਦੀ ਕਰਦੇ ਹਾਂ ਪਲੇਟਿੰਗ। ਇਹ ਪਾ ਦੂੰਗਾ ਥੋੜ੍ਹੀ ਜਿਹੀ ਦਹੀਂ, ਥੋੜ੍ਹਾ ਜਿਹਾ ਹਰੀ ਚਟਨੀ। ਆਹਾ ਹਾ ਹਾ। ਇਸ ਤੋਂ ਬਾਅਦ ਆਹ ਇਮਲੀ ਦੀ ਚਟਨੀ, ਇਹ ਤਾਂ ਇੰਨੀ ਸ਼ਾਨਦਾਰ ਹੈ ਨਾ, ਇੱਕ ਵਾਰੀ ਤੁਸੀਂ ਖਾਓਗੇ ਬਸ ਉਸ ਤੋਂ ਬਾਅਦ ਤੁਸੀਂ ਯਾਦ ਕਰੋਗੇ ਵੀ ਇਹ ਚਟਨੀ ਕਿਵੇਂ ਬਣੀ। ਤੇ ਆਹ ਲਓ, ਸੋਹਣੀ ਲੱਗ ਰਹੀ ਹੈ। ਚਲੋ, ਉਸ ਤੋਂ ਬਾਅਦ ਇਹਦੇ ਤੇ ਜੇ ਚਾਹੋ ਤਾਂ ਥੋੜ੍ਹਾ ਜਿਹਾ ਚਾਟ ਮਸਾਲਾ। ਔਰ ਹੁਣ ਭੱਲਾ ਬਣਾਉਣ ਵਾਸਤੇ ਕੀ ਕਰਨਾ? ਜਦੋਂ ਤਿੰਨ ਚੀਜ਼ਾਂ ਬਣਾ ਲਈਆਂ, ਚੌਥੀ ਫ੍ਰੀ ਹੈ। ਤੁਸੀਂ ਇਹਨੂੰ ਠੰਡਾ ਹੋ ਲੈਣ ਦਿਓ ਪੂਰਾ ਇੱਕ ਦਿਨ। ਇੱਕ ਦਿਨ ਠੰਡਾ ਹੋਣ ਤੋਂ ਬਾਅਦ ਇਹ ਭੱਲਾ ਆਪਣੇ ਆਪ ਹੀ ਬਣ ਜਾਣਾ। ਮੈਂ ਕੱਲ੍ਹ ਜਿਹੜੀਆਂ ਬਣਾਈਆਂ ਸੀ, ਉਹ ਮੈਂ ਰੱਖੀਆਂ ਨੇ ਬਚਾ ਕੇ ਇਹਦੇ ਵਿੱਚ। ਔਰ ਇਹ ਠੰਡੇ ਹੋਣ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਸੁੰਗੜ ਜਾਂਦੀਆਂ ਨੇ ਔਰ ਥੋੜ੍ਹਾ ਜਿਹਾ ਇਹ, ਆਹ ਦੇਖੋ, ਇਹਦਾ ਟੈਕਸਚਰ ਜਿਹੜਾ ਇਹ ਭੱਲੇ ਵਰਗਾ ਹੋ ਜਾਂਦਾ। ਤੋ ਇੱਕ ਪਤੀਲੀ ਦੇ ਵਿੱਚ ਆਪਾਂ ਲਵਾਂਗੇ ਪਾਣੀ, ਇਹਨੂੰ ਕਰਾਂਗੇ ਗਰਮ ਔਰ ਇਹਦੇ 'ਚ ਅੱਧਾ ਚਮਚ ਪਾ ਦਾਂਗੇ ਹਿੰਗ ਦਾ। ਔਰ ਇਹਨੂੰ ਉਬਾਲੀ ਨਹੀਂ ਆਣੀ, ਇਹਨੂੰ ਸਿਰਫ ਆਪਾਂ ਗੁਨਗੁਨਾ ਜਿਹਾ ਕਰਨਾ 50-60 ਡਿਗਰੀ ਟੈਂਪਰੇਚਰ ਤੱਕ। ਤੋ ਗੈਸ ਕਰ ਦਾਂਗੇ ਬੰਦ, ਉਬਾਲਣਾ ਨਹੀਂ ਹੈਗਾ, 50-60 ਡਿਗਰੀ ਤੇ ਹੀ ਰੱਖਣਾ ਇਹਨੂੰ। ਔਰ ਇਹਨੂੰ 5-10 ਮਿੰਟ ਆਪਾਂ ਦਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਇਹਦੇ ਪਾਣੀ ਨੂੰ ਚੂਸ ਲੈਣ। ਤੋ ਭੱਲੇ ਸੋਕ ਕੀਤੇ ਆਪਾਂ ਨੂੰ 10 ਕੁ ਮਿੰਟ ਹੋ ਗਏ। ਯਾਦ ਰੱਖਣਾ, ਇਹ ਭੱਲਿਆਂ ਨੂੰ ਨਾ ਆਪਾਂ ਨੂੰ ਦਾਲ ਨੂੰ ਭਿਗੋਣਾ ਪਿਆ, ਨਾ ਪੀਸਣਾ ਪਿਆ, ਕੋਈ ਨਾਟਕ ਨਹੀਂ ਕਰਨਾ ਪਿਆ। ਇਹਨੂੰ ਹੁਣ ਆਪਾਂ ਇਹਦੇ ਚੋਂ ਪਾਣੀ ਇਹਦਾ ਕੱਢ ਦਾਂਗੇ ਔਰ ਇਹਦੀ ਕਰਾਂਗੇ ਪਲੇਟਿੰਗ। ਜਿੰਨੀ ਤੁਹਾਡੀ ਦਹੀਂ ਹੈ, ਉਹਦਾ 10%, ਮਤਲਬ ਜੇ 100 ਗ੍ਰਾਮ ਹੈ ਤਾਂ 10 ਗ੍ਰਾਮ ਇਹਦੇ ਵਿੱਚ ਤੁਸੀਂ ਚੀਨੀ ਐਡ ਕਰ ਲਓ, ਇਹਦਾ ਟੇਸਟ ਜਿਹੜਾ ਨੈਕਸਟ ਲੈਵਲ ਤੇ ਚਲਾ ਜਾਊਗਾ। ਦਹੀਂ ਇਹਦੇ 'ਚ ਭੱਲਿਆਂ ਦੇ ਵਿੱਚ ਖੁੱਲ੍ਹੀ ਪਾਵਾਂਗੇ ਤੇ ਇਹਦੇ ਉੱਪਰ ਉਹ ਦੋਨੋਂ ਚਟਨੀਆਂ, ਥੋੜ੍ਹੀ ਜਿਹੀ ਬੂੰਦੀ, ਥੋੜ੍ਹਾ ਜਿਹਾ ਇਹਦੇ ਉੱਤੇ ਚਾਟ ਮਸਾਲਾ। ਚੀਜ਼ ਨੂੰ ਸਮਝ ਕੇ ਬਣਾਵਾਂਗੇ ਤਾਂ ਕੋਈ ਵੀ ਚੀਜ਼ ਬਹੁਤ ਆਸਾਨੀ ਨਾਲ ਬਹੁਤ ਸਵਾਦ ਹਰ ਵਾਰ ਬਣੇਗੀ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ। ਉਹ ਕਹਿ ਦਿੰਨਾ, ਉਹ ਮੇਰੇ ਕੈਮਰੇ ਵਾਲੇ ਕਹਿੰਦੇ CTA ਕਹੋ ਜੀ, ਕਾਲ ਟੂ ਐਕਸ਼ਨ। ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਤਾਂ ਕਿ ਨਵੀਂ ਨਵੀਆਂ ਵੀਡੀਓਜ਼ ਤੁਹਾਨੂੰ ਬਾਰ-ਬਾਰ ਦੇਖਣ ਨੂੰ ਮਿਲਣ। ਸਤਿ ਸ਼੍ਰੀ ਅਕਾਲ ਇੱਕ ਵਾਰੀ ਫੇਰ।